ਮੈਂ ਬੱਚਾ ਨਹੀਂ ਹੈਗਾ, ਮੈਂ 3 ਸਾਲ ਦਾ ਮੁੱਖ ਮੰਤਰੀ ਹਾਂ ਹੁਣ। ਐਲਓਪੀ ਸਾਹਿਬ, ਸੁਣ ਲਿਓ, ਮੈਂ ਕੋਈ ਇਨਐਕਸਪੀਰੀਅੰਸ ਨਹੀਂ ਹੈਗਾ ਹੁਣ।
ਕਾਲੋਨੀਜ਼ ਪਹਿਲੇ ਵੀ ਬਣਦੀਆਂ ਹੀ ਇਲੀਗਲ। ਅੱਜ ਦੇ ਦਿਨ ਵੀ ਦੱਸਣਾ ਚਾਹੂੰਗਾ ਸਪੀਕਰ ਸਾਹਿਬ, ਅਜੇ ਵੀ ਨਹੀਂ ਹਟਿਆ ਕੰਮ, ਅੱਜ ਦੇ ਦਿਨ ਵੀ ਇਹ ਚੱਲ ਰਿਹਾ। ਇਸ ਪ੍ਰੈਕਟਿਸ ਨੂੰ ਰੋਕਣ ਦੀ ਲੋੜ ਹੈ। ਬਹੁਤ ਸਾਡੇ ਅਜ਼ੀਜ਼ ਨੇ ਇੱਥੇ ਵਾਜਬ ਪੁਆਇੰਟ ਰੱਖੇ ਨੇ ਕਿ ਪਹਿਲੇ ਤੇ ਜਿਹੜੇ ਅਲੀ ਸਾਹਿਬ ਦਾ ਸੀ ਕਿ ਜੇ 500 ਤੱਕ ਅਲਾਉ ਕੀਤਾ, ਜਿਹੜੇ ਉਸ ਤੋਂ ਉੱਤੋਂ ਵਾਲੇ ਵੀ ਨੇ ਉਹਨਾਂ ਨੂੰ ਵੀ ਅਲਾਉ ਕਰ ਦੋ। Why should we? Illegal is illegal, he may be 50 yards or 500 or more than 500.
ਪਿਛਲੇ 30 ਸਾਲ ਦੇ ਵਿੱਚ ਇਹ ਜਾਣਦੇ ਆ ਬਾਜਵਾ ਸਾਹਿਬ, ਅੰਮ੍ਰਿਤਸਰ ਮਾਨਾ ਵਾਲਾ ਜਦੋਂ ਲੰਘਦੇ ਆ, ਜਿੱਥੋਂ ਕਲੋਨੀਆਂ ਦਾ ਕੰਮ ਸ਼ੁਰੂ ਹੁੰਦਾ, ਬਾਈਪਾਸ ਦੇ ਬਾਅਦ ਬਾਅਦ ਜਿੰਨੀਆਂ ਕਲੋਨੀਆਂ ਕੱਟੀਆਂ ਗਈਆਂ ਪੂਰੇ ਅੰਮ੍ਰਿਤਸਰ ਦੇ ਚਾਰ ਚੁਫੇਰੇ ਸਰ, ਕੱਲੀ ਕੱਲੀ ਕਲੋਨੀ ਕਿਸੇ ਬੰਦੇ ਨੂੰ ਪੁੱਛ ਲਓ, ਕਿ ਰਕਸ਼ੇ ਵਾਲੇ ਨੂੰ ਪੁੱਛ ਲਓ ਵੀ ਕਲੋਨੀ ਕਿਹਦੀ ਹੈ, ਇੱਕ ਮਿੰਟ 'ਚ ਲੀਡਰ ਦਾ ਨਾਂ ਲੈਣਗੇ। ਇਹ ਫਲਾਣੇ ਅਕਾਲੀ ਲੀਡਰ ਦੀ ਹੈ ਜੀ, ਇਹ ਫਲਾਣੇ ਕਾਂਗਰਸੀ ਲੀਡਰ ਦੀ ਹੈ ਜੀ, ਇਹ ਫਲਾਣੇ ਐਮਐਲਏ ਦੀ ਹੈ ਜੀ।
ਮੈਂ ਬੱਚਾ ਨਹੀਂ ਹੈਗਾ, ਮੈਂ 3 ਸਾਲ ਦਾ ਮੁੱਖ ਮੰਤਰੀ ਹਾਂ ਹੁਣ। ਐਲਓਪੀ ਸਾਹਿਬ, ਸੁਣ ਲਿਓ, ਮੈਂ ਕੋਈ ਇਨਐਕਸਪੀਰੀਅੰਸ ਨਹੀਂ ਹੈਗਾ ਹੁਣ, ਮੈਂ ਐਕਸਪੀਰੀਅੰਸਡ ਹਾਂ। ਦੇਸ਼ ਦੇ ਟੌਪ 5 ਐਕਸਪੀਰੀਅੰਸ ਮੁੱਖ ਮੰਤਰੀਆਂ ਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦਾ ਨਾਮ ਆਉਂਦਾ ਹੈ। ਐਵੇਂ ਨਾ ਸਮਝਿਆ ਕਰੋ, ਉਹ ਤੂੰ ਚੱਲ ਓਏ, ਤੂੰ ਕੀ ਓਏ, ਹੈਂ? ਇਹ ਤੁਹਾਡੀਆਂ ਆਪਣੀਆਂ।
ਚੇਅਰ ਨੂੰ ਐਡਰੈਸ ਕੀਤਾ।
ਇਹਦਾ ਮੈਂ ਕੁਝ ਨਹੀਂ ਕਰ ਸਕਦਾ, ਇਹਦਾ ਮੈਂ ਕੁਝ ਨਹੀਂ ਕਰ ਸਕਦਾ।
ਚੇਅਰ।
ਜਿਹੜੇ ਨਹੀਂ ਬਣ ਸਕੇ, ਮੈਂ ਕੀ ਕਰਾਂ ਜੀ ਉਹਨਾਂ ਦਾ? ਉਹ ਬਣ ਵੀ ਨਹੀਂ ਸਕਦੇ ਸਰ, ਪਜਾਮੀਆਂ ਹੀ ਰਹਿ ਜਾਣਗੀਆਂ ਬਸ। ਸੋ ਗੱਲ ਕੀ, ਮੈਂ ਇਲੀਗਲ ਕਲੋਨੀਆਂ ਕੱਟਤੀਆਂ, ਲੀਡਰਾਂ ਦੇ ਗਲ ਪਾ ਗਏ, ਅਗਲੀ ਵਾਰ ਫੇਰ ਪਾ ਗਏ, ਫੇਰ ਪਾ ਗਏ। ਮੈਂ ਜਦੋਂ ਸਾਰਾ ਮੰਗਾਇਆ, ਪਿਛਲੀ 3 ਵਾਰ ਤੋਂ ਇਲੀਗਲ ਕਲੋਨੀਆਂ ਨੂੰ ਰੈਗੂਲਾਈਜ਼ ਕੀਤਾ ਗਿਆ ਹੈ, 3 ਵਾਰ, ਔਰ ਹਰ ਵਾਰ ਸਿਰਫ ਥੱਲੇ ਵਾਲੀ ਲਾਈਨ ਪੜ੍ਹਿਓ, ਥੱਲੇ ਲਿਖਿਆ ਹੋਇਆ ਹੈ, "It will never happen again."
Colonies ਪਹਿਲੇ ਵੀ ਬਣਦੀਆਂ ਹੀ ਇਲੀਗਲ। ਅੱਜ ਦੇ ਦਿਨ ਵੀ ਦੱਸਣਾ ਚਾਹੂੰਗਾ ਸਪੀਕਰ ਸਾਹਿਬ, ਅਜੇ ਵੀ ਨਹੀਂ ਹਟਿਆ ਕੰਮ, ਅੱਜ ਦੇ ਦਿਨ ਵੀ ਇਹ ਚੱਲ ਰਿਹਾ। ਇਸ ਪ੍ਰੈਕਟਿਸ ਨੂੰ ਰੋਕਣ ਦੀ ਲੋੜ ਹੈ। ਬਹੁਤ ਸਾਡੇ ਅਜ਼ੀਜ਼ ਨੇ ਇੱਥੇ ਵਾਜਬ ਪੁਆਇੰਟ ਰੱਖੇ ਨੇ ਕਿ ਪਹਿਲੇ ਤੇ ਜਿਹੜੇ ਅਲੀ ਸਾਹਿਬ ਦਾ ਸੀ ਕਿ ਜੇ 500 ਤੱਕ ਅਲਾਉ ਕੀਤਾ, ਜਿਹੜੇ ਉਸ ਤੋਂ ਉੱਤੋਂ ਵਾਲੇ ਵੀ ਨੇ ਉਹਨਾਂ ਨੂੰ ਵੀ ਅਲਾਉ ਕਰ ਦੋ। Why should we? Illegal is illegal, he may be 50 yards or 500 or more than 500, number 1. ਫਿਰ ਜਿਹੜੀ ਗੂਗਲ ਦੀ ਸਟਿਪੂਲੇਸ਼ਨ ਲਾਈ ਹੈ, ਗੂਗਲ ਨੂੰ ਜੇ ਵੇਖਿਆ ਜਾਏ 2-2 ਸਾਲ ਅਪਗ੍ਰੇਡ ਹੀ ਨਹੀਂ ਹੋਏ, ਉਹ ਵੀ ਰੋਕ ਦੇਣਾ ਚਾਹੀਦਾ। ਤੀਸਰੀ ਜਿਹੜੀ ਸਾਰਿਆਂ ਨੂੰ ਇੰਪੋਰਟੈਂਟ ਗੱਲ ਉਹਨਾਂ ਨੇ ਗੱਲ ਕਹੀ ਹੈ ਤੇ ਮੈਂ ਤਾਈਦ ਕਰਨਾ, ਜਿਹੜਾ ਸਰ ਕਾਲੋਨਾਈਜ਼ਰ ਹੈ, ਜਿਹਨੇ ਇਲੀਗਲ ਕਾਲੋਨੀ ਕੱਟੀ, ਪੈਸੇ ਲੈ ਕੇ ਚਲਾ ਗਿਆ, ਉਹ ਸਾਰੀਆਂ ਸੜਕਾਂ, ਸੂਏਜ ਦਾ ਕੰਮ, ਬਿਜਲੀ ਦਾ ਕੰਮ, ਉਹ ਤੇ ਉੱਥੇ ਹੀ ਰਹਿ ਗਿਆ।
ਪਿਛਲੇ 30 ਸਾਲ ਦੇ ਵਿੱਚ ਇਹ ਜਾਣਦੇ ਆ ਬਾਜਵਾ ਸਾਬ੍ਹ, ਅੰਮ੍ਰਿਤਸਰ ਮਾਨਾ ਵਾਲਾ ਜਦੋਂ ਲੰਘਦੇ ਆ, ਜਿੱਥੋਂ ਕਲੋਨੀਆਂ ਦਾ ਕੰਮ ਸ਼ੁਰੂ ਹੁੰਦਾ, ਬਾਈਪਾਸ ਦੇ ਬਾਅਦ ਬਾਅਦ ਜਿੰਨੀਆਂ ਕਲੋਨੀਆਂ ਕੱਟੀਆਂ ਗਈਆਂ ਪੂਰੇ ਅੰਮ੍ਰਿਤਸਰ ਦੇ ਚਾਰ ਚੁਫੇਰੇ ਸਰ, ਕੱਲੀ ਕੱਲੀ ਕਲੋਨੀ ਕਿਸੇ ਬੰਦੇ ਨੂੰ ਪੁੱਛ ਲਓ ਕਿ ਰਕਸ਼ੇ ਵਾਲੇ ਨੂੰ ਪੁੱਛ ਲਓ ਵੀ ਕਲੋਨੀ ਕਿਹਦੀ ਹੈ, ਇੱਕ ਮਿੰਟ 'ਚ ਲੀਡਰ ਦਾ ਨਾਂ ਲੈਣਗੇ। ਇਹ ਫਲਾਣੇ ਅਕਾਲੀ ਲੀਡਰ ਦੀ ਹੈ ਜੀ, ਇਹ ਫਲਾਣੇ ਕਾਂਗਰਸੀ ਲੀਡਰ ਦੀ ਹੈ ਜੀ, ਇਹ ਫਲਾਣੇ ਐਮਐਲਏ ਦੀ ਹੈ ਜੀ। ਇਹ ਮਤਲਬ ਇੰਨਾ ਦੁੱਖ ਗੱਲ, ਮੈਂ ਤਾਂ ਹੈਰਾਨ ਸੀਗਾ ਕਿ ਲੋਕਾਂ ਨਾਲ ਵਿਚਾਰਿਆਂ ਨਾਲ ਸ਼ਰੇਆਮ ਠੱਗੀ। ਉਹਦੇ ਜਾਣਦੇ ਆ ਐਲਓਪੀ ਸਾਹਿਬ, ਬਹੁਤ ਸਾਰੀਆਂ ਕਲੋਨੀਆਂ ਨੂੰ ਜਾਣਦੇ ਆ ਅੰਮ੍ਰਿਤਸਰ 'ਚ। ਕਿਹੜੇ ਕਿਹੜੇ ਦੇ ਆ ਇਹਦਾ ਵੀ ਹੋਣਗੇ, ਪਰ ਕਿਹੜੇ ਕਿਹੜੇ ਦੀ ਇਹਨਾਂ ਨੂੰ ਪਤਾ, ਸਾਰੇ ਇਹਨਾਂ ਨੂੰ ਪਤਾ। ਮਤਲਬ ਇਹ ਇੰਨਾ ਸਰ ਮਤਲਬ ਧੱਕਾ ਲੋਕਾਂ ਨਾਲ। ਸਾਡੀ ਬੇਬੁਨਿਆਦ ਨਹੀਂ ਸਾਡੀ ਬਾਜਵਾ ਸਾਹਿਬ, ਸਾਡੀ ਇੱਕ ਮਿੰਟ ਸੁਣੋ ਸਦਾ ਮੇਰੀ ਸਾਡੀ ਗੱਲ ਤਾਂ ਸੁਣੋ, ਸਾਡੀ ਗੱਲ ਤਾਂ ਸੁਣ ਲਓ। ਉਹ ਸਾਡੀ ਗੱਲ ਤਾਂ ਸੁਣੋ ਤੁਸੀਂ।
ਬਾਜਵਾ ਜੀ ਬੈਠੋ। ਬਾਜਵਾ ਜੀ ਬੈਠੋ।
ਬੇਬੁਨਿਆਦ ਦੀ ਕਰਦੇ ਜੀ, ਬੁਨਿਆਦ ਵਾਲੀ ਗੱਲ ਕਰਦੇ।
ਬਾਜਵਾ ਜੀ, ਬਾਜਵਾ ਜੀ, ਬਾਜਵਾ ਜੀ, ਤੁਹਾਡੀ
ਅਸੀਂ ਕਰਾਂਗੇ ਸਾਡੀ, ਕਰਾਂਗੇ ਕਿਉਂ ਨਹੀਂ ਕਰਾਂਗੇ, ਕਰਾਂਗੇ।
ਬਾਜਵਾ ਜੀ ਬੈਠੋ ਪਲੀਜ਼।
ਪਰ ਅਸੀਂ ਲੋਕਾਂ ਨੂੰ, ਅਸੀਂ ਸਭ ਲੋਕਾਂ ਨੂੰ ਦੱਸੀਏ ਸਭ ਲੋਕਾਂ ਨੂੰ, ਸਭ ਲੋਕਾਂ ਨੂੰ ਦੱਸੀਏ ਨਾ ਅਸੀਂ।
ਬਾਜਵਾ ਸਾਹਿਬ ਬੈਠੋ, ਬੈਠੋ। ਉਹਨਾਂ ਨੂੰ ਗੱਲ ਕੰਪਲੀਟ, ਚੇਅਰ ਨੂੰ ਐਡਰੈਸ ਕੀਤਾ ਜਾਵੇ, ਚੇਅਰ ਨੂੰ। ਬੈਠੋ ਬਾਜਵਾ ਸਾਹਿਬ, ਬੈਠੋ। ਤੁਸੀਂ ਬੈਠੋ ਪਲੀਜ਼। ਤੁਸੀਂ ਚੇਅਰ ਨੂੰ ਐਡਰੈਸ ਕਰੋ ਜੀ। ਤੁਸੀਂ ਬੈਠੋ ਜੀ, ਤੁਸੀਂ ਬੈਠੋ ਪਲੀਜ਼।
ਸਾਡੀ ਮੈਂ ਲੋਕਾਂ ਦਾ ਦੁੱਖ ਦੱਸ ਰਿਹਾ ਸਾਡੀ, ਲੋਕਾਂ ਦਾ ਦੁੱਖ ਤੇ ਸੁਣ ਲਓ ਸਾਡੀ, ਲੋਕਾਂ ਦਾ ਦੁੱਖ ਸੁਣੋ।
ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ।
ਮੈਂ ਬੱਚਾ ਨਹੀਂ ਹੈਗਾ, ਮੈਂ 3 ਸਾਲ ਦਾ ਮੁੱਖ ਮੰਤਰੀ ਹਾਂ ਹੁਣ। ਐਲਓਪੀ ਸਾਹਿਬ ਸੁਣ ਲਿਓ, ਮੈਂ ਕੋਈ ਇਨਐਕਸਪੀਰੀਅੰਸ ਨਹੀਂ ਹੈਗਾ ਹੁਣ, ਮੈਂ ਐਕਸਪੀਰੀਅੰਸਡ ਹਾਂ। ਦੇਸ਼ ਦੇ ਟੌਪ 5 ਐਕਸਪੀਰੀਅੰਸ ਮੁੱਖ ਮੰਤਰੀਆਂ ਚ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਦਾ ਨਾਮ ਆਉਂਦਾ ਹੈ। ਐਵੇਂ ਨਾ ਸਮਝਿਆ ਕਰੋ ਉਹ ਤੂੰ ਚੱਲ ਓਏ, ਤੂੰ ਕੀ ਓਏ, ਹੈਂ? ਇਹ ਤੁਹਾਡੀਆਂ ਆਪਣੀਆਂ, ਚਲੋ ਇਹਦਾ ਮੈਂ ਕੁਝ ਨਹੀਂ ਕਰ ਸਕਦਾ, ਇਹਦਾ ਮੈਂ ਕੁਝ ਨਹੀਂ ਕਰ ਸਕਦਾ।
ਚੇਅਰ ਨੂੰ ਐਡਰੈਸ ਕੀਤਾ, ਚੇਅਰ।
ਜਿਹੜੇ ਨਹੀਂ ਬਣ ਸਕੇ ਮੈਂ ਕੀ ਕਰਾਂ ਜੀ ਉਹਨਾਂ ਦਾ? ਉਹ ਬਣ ਵੀ ਨਹੀਂ ਸਕਦੇ ਸਰ, ਪਜਾਮੀਆਂ ਹੀ ਰਹਿ ਜਾਣਗੀਆਂ ਬਸ। ਸੋ ਗੱਲ ਕੀ, ਮੈਂ ਇਲੀਗਲ ਕਲੋਨੀਆਂ ਕੱਟਤੀਆਂ, ਲੀਡਰਾਂ ਦੇ ਗਲ ਪਾ ਗਏ, ਅਗਲੀ ਵਾਰ ਫੇਰ ਪਾ ਗਏ, ਫੇਰ ਪਾ ਗਏ। ਮੈਂ ਜਦੋਂ ਸਾਰਾ ਮੰਗਾਇਆ, ਪਿਛਲੀ 3 ਵਾਰ ਤੋਂ ਇਲੀਗਲ ਕਲੋਨੀਆਂ ਨੂੰ ਰੈਗੂਲਾਈਜ਼ ਕੀਤਾ ਗਿਆ ਹੈ, 3 ਵਾਰ, ਔਰ ਹਰ ਵਾਰ ਸਿਰਫ ਥੱਲੇ ਵਾਲੀ ਲਾਈਨ ਪੜ੍ਹਿਓ, ਥੱਲੇ ਲਿਖਿਆ ਹੋਇਆ ਹੈ "It will never happen again."